ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਯਾਰ ਹੁਣੀ ਚੱਲੇ ਆ ਸਾਰੇ ਨਹਾਉਣ ਅੱਜ, ਤੇ ਤੁਹਾਨੂੰ ਦਿਖਾਉਂਦੇ ਆ ਫਿਰ ਜਾ ਕੇ। ਪਹੁੰਚਦੇ ਆ ਹੁਣ ਆਪਾਂ, ਰਸਤੇ 'ਚ ਜਾਂਦੇ ਪਏ ਆ, ਹਜੇ ਸਟਾਰਟ ਹੀ ਹੋਏ ਆ। ਦੱਸਦੇ ਆ ਫਿਰ ਅੱਗੇ ਚੱਲ ਕੇ ਤੁਹਾਨੂੰ। ਆਇਆ ਹੈਗਾ ਜੀ ਮਾਨ ਸਾਹਿਬ ਬੈਠੇ ਆਪਣੇ ਨਾਲ ਹੀ, ਯਾਦਵਿੰਦਰ ਸਿੰਘ ਜੀ।
ਓਏ ਜਾਗਰਾ, ਤੂੰ ਮੇਰਾ ਹਾਲ ਛੱਡ।
ਇੱਧਰ ਆਪਣਾ ਲਵਦੀਪ ਸਿੰਘ, ਇੱਧਰ ਹੈਗਾ ਰਵੀ, ਰਵਿੰਦਰ ਸਿੰਘ, ਜੋ ਕਿ ਗੱਡੀ ਡਰਾਈਵ ਕਰਦਾ ਹੋਇਆ ਤੇ ਸਿਰ ਖੁਰਕਦਾ ਹੋਇਆ। ਲਓ ਜੀ, ਸ਼ਾਪਿੰਗ ਹੋ ਗਈ ਆ ਸਾਡੀ, ਸਮਾਨ ਅਸੀਂ ਲੈ ਲਿਆ ਹੈਗਾ। ਡਿੱਗੀ ਗਈ ਫੁੱਲ, ਬੰਦੇ ਲੱਗੇ ਬੈਠਣ।
ਇਹ ਕੀ ਸੀ?
ਇਹ ਉਹੀ ਸੀ।
ਵਧੀਆ ਭੈਣ ਦੇ ਨਾਲ ਮੈਂ ਵੀ ਕਰੀ ਜਾਂਦਾ ਬਈ।
Take the next left onto Via Santa Margherita, Strada Santa Margherita.
ਮੈਂ ਦੇਖ ਲਾਂ, ਅਜੇ ਵੀ ਭਰੋਸੇ ਬੈਠਾ, ਕੋਈ ਮੈਨੂੰ ਕਹੂਗਾ left right.
Continue for 2 kilometers.
ਇੱਧਰ ਦੇਖਣਾ ਵਾ।
ਹਾਂ, ਜਾਂ ਇਦਾਂ ਚਲਾਉਣੀ। ਮੈਨੂੰ ਦੱਸੀ ਚੱਲਿਓ ਯਾਰ। ਹਾਂ।
ਸਿੱਧਾ ਹੀ ਜਾਣਾ, ਸਿੱਧਾ, ਸਿੱਧਾ, ਸਿੱਧਾ। ਮੈਂ ਦੱਸੀ ਜਾਊਂਗਾ ਆਪੇ। ਦੇਖੋ ਕਿਆ ਵਧੀਆ ਵਧੀਆ ਘਰ ਬਣੇ ਹੋਏ ਆ, ਕਲਰ ਕੀਤੇ ਆ ਕਲਰਫੁਲ।
ਕਿਆ ਬਾਤ ਆ। ਯਾਰਾ ਹਨਾ, ਉਹਦਾ ਗਾਣਾ ਇਹ ਤੋਂ ਬਾਅਦ ਕੀਤਾ ਯਾਰ, ਦੇਖੀ ਇਹਦੀ, ਅਮਿਤਾਭ ਬੱਚਨ ਦੀ ਫਿਲਮ। ਨਹੀਂ ਮਾਨ, ਤੂੰ ਕਦੇ ਗਿਆ ਕਿਸੇ ਦੇ ਵਿੱਚ?
ਆ ਕੇ ਜਾ ਗਿਆ, ਚਲਾ।
ਵਾਹ ਤੇ ਅੱਜ ਕਾਲ ਨਹੀਂ ਆ ਗਈ, ਇੰਨੀ ਜਲਦੀ।
ਕੀ ਕਹਿੰਦਾ? ਇਹਦੇ ਤੇ ਮੈਂ ਗਿਆ ਬੜੀ ਵਾਰੀ, ਮੈਂ ਕਿਹਾ।
ਉਹ ਜਿੱਦਾਂ ਵਾਈਨ ਜਿਹੀ ਪਿਲਾਉਂਦੇ ਆ, ਉਹ ਕਰਕੇ ਉਹ ਦੂਜਾ ਚਿਪਸ ਜਿਹਾ ਖਿਲਾਉਂਦੇ ਆ, ਉਹ ਖਾਧਾ ਤੂੰ?
ਪਾਪੜ ਵਾਈਨ ਤਾਂ ਪੀਤੀ ਆ।
ਨਹੀਂ, ਉਹ ਪਾਪੜ ਖਾਧਾ? ਜ਼ੁਬਾਨ ਤੇ ਲੱਗਾ ਪਾਪੜ।
ਸੜਕਾਂ ਕਿਆ ਵਧੀਆ ਬਣੀਆਂ ਹੋਈਆਂ, ਨਜ਼ਾਰੇਦਾਰ।
ਵਾਈਨ ਜਦੋਂ ਇਹ ਪਾਦਰੀ ਪੂਦਰੀ ਸਾਰੇ ਆਏ ਹੁੰਦੇ ਨੇ, ਜਿੱਦਾਂ ਕੋਈ
ਤੈਨੂੰ ਪਤਾ, ਬਣਾਉਣ ਨੂੰ ਦਲਜੀਤ ਭਾ ਮੈਂ ਬਣਾਵਾਂ ਵਲੌਗ, ਪਰ ਆਪਾਂ ਤਾਂ ਭਾਈ, ਅਸੀਂ ਚੱਲੇ ਆ ਲਾਗੋ ਤੇ, ਇੱਕ ਬ੍ਰਿਜ ਦੇ ਥੱਲੇ ਲਾਗੋ ਆ ਤੇ ਪਾਣੀ ਸਾਫ਼ ਆ, ਨਿਰਾ ਸਾਫ਼ ਪਾਣੀ।
ਚੱਲੇ ਆਪਾਂ।
ਤੇ ਸਾਨੂੰ ਵੀ ਕਿਸੇ ਫਰੈਂਡ ਕੋਲੋਂ ਹੀ ਪਤਾ ਲੱਗਾ ਸੀਗਾ, ਆਪਾਂ ਕਿਹਾ ਚਲੋ ਇੱਕ ਗੇੜੀ।
In 600 meters, at the roundabout, take the second exit and stay on Via Provinciale Pedemontana.
ਜਾ ਰਹੇ ਆ ਫੋਰਨੋਵੋ ਤੇ ਉੱਥੇ ਇੱਕ ਬ੍ਰਿਜ ਆ, ਬ੍ਰਿਜ ਦੇ ਥੱਲੇ ਹੈਗੀ ਆ ਇੱਕ ਲਾਗੋ।
ਓਕੇ।
ਬਹੁਤ ਨਾਈਸ ਆ, ਕਲੀਨ ਵਾਟਰ ਆ, ਐਵਰੀਥਿੰਗ ਵੈਰੀ ਗੁੱਡ ਆ।
ਓਕੇ।
ਤੇ ਬਸ ਆਪਾਂ 20 ਕੁ ਮਿੰਟਾਂ ਦੇ ਪਹੁੰਚ ਜਾਣਾ ਤੇ ਅਸੀਂ ਤੁਹਾਨੂੰ ਜਾ ਕੇ ਦਿਖਾਉਂਦੇ ਉੱਥੇ ਦਾ ਨਜ਼ਾਰਾ।
ਓਨਾ ਚਿਰ ਤੁਸੀਂ ਰਸਤੇ ਦਾ ਨਜ਼ਾਰਾ ਦੇਖੋ ਫਿਰ। ਆ ਆਪਣੇ ਮਾਨ ਸਾਹਿਬ ਵੀ ਹੁਣ ਕੁਝ ਦੱਸਣਗੇ ਉੱਥੋਂ ਬਾਰੇ, ਕਿਉਂਕਿ ਇਹ ਪਹਿਲਾਂ ਜਾ ਕੇ ਆਏ ਹੋਏ ਆ ਉੱਥੇ। ਦੱਸੋ ਮਾਨ ਸਾਹਿਬ।
ਸਾਰਿਆਂ ਨੂੰ ਬਈ ਸਤਿ ਸ੍ਰੀ ਅਕਾਲ।
ਵਧੀਆ ਮਾਹੌਲ ਆ ਉੱਥੇ ਦਾ, ਵਧੀਆ ਵਿਊ ਆ। ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਉੱਥੇ। ਸਾਰਿਆਂ ਨੂੰ ਉੱਥੇ ਜਾ ਕੇ ਇੱਕ ਵਾਰੀ ਵਿਜ਼ਿਟ ਕਰਨਾ ਚਾਹੀਦਾ ਆ। ਬਹੁਤ ਵਧੀਆ ਮਾਹੌਲ ਆ ਉੱਥੇ ਦਾ। ਆਓ ਤੁਹਾਨੂੰ
In 600 meters, at the roundabout, take the first exit onto
ਲਓ ਜੀ, ਲਓ ਜੀ, ਹਰਿਆਲੀ ਸ਼ੁਰੂ ਹੋ ਗਈ ਪੂਰੀ ਪ੍ਰੋਪਰ ਐਨ ਵਧੀਆ। ਨਾਲ ਹੀ ਪਹਾੜੀਆਂ ਆਈਆਂ ਹੋਈਆਂ ਤੇ ਹਲਕੇ ਹਲਕੇ ਆਪਾਂ ਜਾਂਦੇ ਪਏ ਆ ਤੇ 15-20 ਮਿੰਟ ਤੱਕ, 15 ਕੁ ਮਿੰਟ ਤੱਕ ਆਪਾਂ ਪਹੁੰਚ ਜਾਣਾ ਬਸ। ਇੰਨਾ ਕੁ ਰਸਤਾ ਰਹਿ ਗਿਆ।
ਪਹਾੜੀਆਂ ਦੇ ਵਿੱਚ।
ਪਹਾੜੀਆਂ ਤੇ ਜੰਨਤ ਦਿਖਾਵਾਂਗੇ ਤੁਹਾਨੂੰ ਅੱਜ ਆਪਾਂ। ਦੇਖ, ਕਿਉਂ ਬਈ ਮਾਨ ਸਾਹਿਬ?
ਜ਼ਰੂਰ ਜੀ।
ਦਿਖਾਓਗੇ ਜੰਨਤ?
ਜ਼ਰੂਰ।
ਹਾਂਜੀ ਜਾਦੂ ਜੀ, ਤੁਸੀਂ ਕੀ ਕਰੋਗੇ? ਹਾਂਜੀ, ਕੀ ਦੇਖੋਗੇ? ਪਹਾੜੀਆਂ। ਹਾਂ, ਨਹਾਣਾ ਵੀ ਆ ਫਿਰ? ਹਾਂ, ਠੀਕ ਆ। ਚਲੋ ਬਈ, ਪਹੁੰਚਦੇ ਆ ਫਿਰ ਜਲਦੀ। ਲਓ ਜੀ, ਯਾਰ ਹੁਣੀ ਤੁਰ ਪਏ ਨੇ ਸਾਰੇ ਸਮਾਨ ਚੱਕ ਕੇ ਸਾਰਾ। ਰਵੀ ਨੇ ਗ੍ਰਿਲ ਚੱਕੀ ਹੋਈ ਆ, ਨਾਲੇ ਹੋਰ ਸਮਾਨ ਰੱਖਿਆ ਉੱਪਰ ਸਾਰਾ। ਇੱਧਰ ਆਪਾਂ ਵੀ ਫੜੇ ਹੋਏ ਆ ਥੈਲੇ, ਛਤਰੀ ਟੰਗੀ ਆ ਮੋਢਿਆਂ ਤੇ। ਲਵ ਪਿੱਛੇ ਰਹਿ ਗਿਆ।
ਉਹ ਪਿੱਛੇ ਰਹਿ ਗਿਆ ਹੁੰਦਾ।
ਹੋਰ ਭਾਰਾ ਤਾਂ ਨਹੀਂ ਸਮਾਨ?
ਨਾ ਨਾ, ਸਹੀ ਆ, ਹਲਕਾ ਹੀ ਆ। ਇੰਨਾ ਵਧੀਆ ਯਾਰ।
ਵਧੀਆ ਲੋਕੇਸ਼ਨ ਤੇ ਅੱਜ ਬੈਠਾਂਗੇ।
ਮੌਸਮ ਵੀ ਠੀਕ ਆ।
ਮੌਸਮ ਵੀ ਬਹੁਤ ਵਧੀਆ ਬਣਿਆ ਹੋਇਆ। ਹੋਰ ਲਵ?
ਹਾਂਜੀ, ਵਧੀਆ।
ਪਹੁੰਚ ਗਏ ਲੋਕੇਸ਼ਨਾਂ ਤੇ ਫਿਰ ਆਪਾਂ?
ਹਾਂਜੀ।
ਅੱਜ ਫਿਰ ਸ਼ਾਮ ਤੱਕ ਇੱਥੇ ਹੀ ਰੁਕਣਾ ਮੈਂ ਕਿਹਾ ਆਪਾਂ।
ਸ਼ਾਮਾਂ ਇੱਥੇ ਹੀ ਆ। ਮੈਂ ਕਿਹਾ ਚਲੋ, ਬਹੁਤ ਕੰਮ ਕੁਮ ਕਰ ਲਿਆ, ਥੋੜ੍ਹਾ ਜਿਹਾ ਸਰੀਰ ਨੂੰ ਰੈਸਟ ਦੇ ਦਈਏ, ਤਾਂ ਭਰਾਵਾਂ ਦਾ ਟਾਈਮ ਨਹੀਂ ਮਿਲਦਾ ਸੀ ਕਿਸੇ ਨੂੰ।
ਹੋਰ ਤਿੰਨ ਛੁੱਟੀਆਂ ਇਕੱਠੀਆਂ ਹੋਈਆਂ ਨਾ, ਤਿੰਨ ਛੁੱਟੀਆਂ ਦਾ ਇੰਜੋਇਮੈਂਟ ਤਾਂ ਕਰਨਾ ਬਣਦਾ ਆਪਣਾ।
ਭਰਾਵਾਂ ਨੂੰ ਕਾਫੀ ਟਾਈਮ ਹੋ ਗਿਆ ਮਿਲੇ ਨਹੀਂ ਸੀਗੇ ਤੇ ਸੋਚਿਆ ਚਲੋ ਪ੍ਰੋਗਰਾਮ ਬਣਾ ਹੀ ਲੈਂਦੇ ਆ ਤੇ ਹਾਂਜੀ, ਬਾਰਬੀਕਿਊ ਦਾ ਸਮਾਨ ਆ, let's do it.
ਹੋਰ, ਹੋਰ। Okay. ਲਓ ਜੀ, ਆਪਾਂ ਲੋਕੇਸ਼ਨ ਤੇ ਹੁਣ ਗਏ ਆ ਪਹੁੰਚ। ਹੁਣ ਆਪਾਂ ਛਤਰੀਆਂ ਛੁਤਰੀਆਂ ਲਾਈਆਂ, ਆਪਾਂ ਸੈੱਟ ਕਰੀਏ ਸਾਰਾ ਕੁਝ। ਇੱਧਰ ਬਾਰਬੀਕਿਊ ਦਾ ਤਿਆਰ ਹੋ ਰਿਹਾ, ਜਿੱਥੇ ਆਪਾਂ ਬਾਰਬੀਕਿਊ ਕਰਨਾ, ਛਤਰੀ ਲਾਵਾਂਗੇ। ਤੇ ਉਹ ਆਪਣੇ ਦੋ ਬੰਦੇ ਪਹੁੰਚ ਵੀ ਚੁੱਕੇ ਨੇ, ਡੁਬਕੀਆਂ ਲਾਣ ਵੀ ਲੱਗ ਗਏ ਜਾ ਕੇ। ਉਹ ਲਓ ਜੀ, ਹੋ ਗਏ ਸ਼ੁਰੂ, ਉਹਨਾਂ ਨੇ ਤਾਂ ਕਰਤਾ ਕਰਤੱਬ ਸ਼ੁਰੂ ਆਪਣਾ। ਚਲੋ ਜੀ, ਦਿਖਾਉਂਦੇ ਹਾਂ ਹੁਣ ਤੁਹਾਨੂੰ ਆਪਾਂ ਸੈਟਿੰਗ ਵੈਟਿੰਗ ਕਰਕੇ ਪੂਰੀ ਪ੍ਰੋਪਰ। ਓਕੇ, ਲਓ ਜੀ, ਸੈਟਅਪ ਆਪਾਂ ਕਰ ਲਿਆ ਤਕਰੀਬਨ ਤਕਰੀਬਨ। ਅੰਬਰੇਲਾ ਵਗੈਰਾ ਲਾ ਲਈ ਆਪਾਂ, ਬਾਰਬੀਕਿਊ ਵਾਲੀ ਵੀ ਕਿੱਟ ਲਾਤੀ ਆ, ਫਿੱਟ ਕਰਤੀ ਆ। ਤੇ ਬਾਕੀ ਹੁਣ ਕਰੋ ਕਰੋ, ਚਿਲ ਫਨ ਕਰੋ, ਸ਼ੁਰੂ ਕਰੋ ਚਿਲ ਫਨ ਫਟਾਫਟ। ਇੱਧਰ ਦੇਖੋ ਜੀ, ਆਪਾਂ ਬੰਦੇ ਸਪੈਸ਼ਲ ਲਿਆਂਦੇ ਹੋਏ ਇੱਧਰ ਮੁਰਗੇ ਵੱਢਣ ਵਾਲੇ ਖਟੀਕ। ਇਹ ਇੰਡੀਆ ਤੋਂ ਸਪੈਸ਼ਲ ਮੰਗਾਇਆ ਨੇ ਮੁਰਗਾ ਵੱਢ ਕੇ, ਇਹਨੇ ਮੁਰਗਾ ਵੱਢ ਕੇ ਤੇ ਚੱਲ ਜਾਣਾ ਬਸ।
ਇਹ ਸਾਡਾ ਹੈਗਾ ਆ।
ਨਾਲ ਇੰਡੀਆ ਦੀ ਟਿਕਟ ਇਹਦੀ ਫੇਰ ਹੋਈ ਹੋਈ ਆ।
ਇਹਦਾ ਇੰਡੀਆ ਬਿਜ਼ਨਸ ਮੈਂ ਕਿਹਾ ਇਹ ਆਪਣਾ ਬੁੱਚਰ ਆ, ਬੁੱਚਰ।
ਹਾਂ, ਇਹਦਾ ਮੀਟ ਦਾ ਬਿਜ਼ਨਸ ਆ ਬੰਦੇ ਦਾ। ਆਹ ਦੇਖੋ, ਆਹ ਆ ਗਏ ਸਲਚੀਚੇ ਆ ਗਏ।
ਇਹਨਾਂ ਨੂੰ ਕੀ ਗੱਲ, ਇਹਨਾਂ ਨੂੰ ਥੋੜ੍ਹੀ ਲਾਉਣਾ ਵੀ ਕੁਛ, ਇਹਨਾਂ ਨੂੰ ਨਹੀਂ ਕੁਛ ਲਾਉਣਾ ਲੂਣਾ, ਇਹ ਇੱਦਾਂ ਹੀ ਜਾਣੇ ਆ ਕਿਉਂਕਿ ਪਹਿਲੇ
ਆਹ ਗ੍ਰਿਲ ਤਿਆਰ ਕਰੋ ਇੱਕ ਜਣਾ।
ਮੈਂ ਉਹ ਤਿਆਰ ਲਾਵਾਂ ਹਰੇ ਸਮਾਨ।
ਤੂੰ ਰਵੀ ਗ੍ਰਿਲ ਵਾਲਾ ਸੰਭਾਲ ਆਪਣਾ ਕੰਮ। ਇੱਧਰ ਮੀਟ ਵਾਲੇ ਨੇ ਮੀਟ ਵਾਲਾ ਸੰਭਾਲ ਲਿਆ ਹੋਇਆ ਆਪਣਾ ਕੰਮ।
ਦੇ ਦਿਓ ਇੱਕ ਅੱਧਾ।
ਕਾਰ ਤੇ, ਕਾਰ ਤੇ ਕਿੱਥੇ ਆ ਬਈ? ਕਾਰ ਤੇ ਕੱਢੋ, ਕਾਰ ਤੇ ਕੱਢੋ।
ਕਾਰ ਤਾਂ ਦੇ ਦਿਓ।
ਕਾਰ ਤੇ ਕਿੱਥੇ ਆ ਲਵ? ਦੇਖੋ ਇਹਨਾਂ ਦਾ ਪਿਆਰ। ਸਹੀ ਆ, ਸਹੀ ਆ, ਵਧੀਆ।
ਮੈਂ ਕਾਰ ਤਾਂ ਦੇ ਦਿਓ।
ਕਾਰ ਤਾਂ ਦੇ ਦਿਓ ਉਹਨੂੰ। ਹਾਂਜੀ ਵੀਰੋ, ਆਹ ਲਓ ਜੀ, ਆਪਾਂ ਆਪਣਾ ਸੈਟਅਪ ਕਰ ਲਿਆ ਹੁਣ ਤਿਆਰ ਤੇ ਤੁਹਾਨੂੰ ਦਿਖਾਉਂਦੇ ਹੁਣ ਆਪਣਾ ਸੈਟਅਪ ਸਾਰਾ। ਤੇ ਆਹ ਦੇਖਿਓ ਫਿਰ ਹੁਣ। ਲਓ ਜੀ, ਇੱਧਰ ਆਪਾਂ ਆਪਣਾ ਸੈਟਅਪ ਬਣਾ ਲਿਆ ਹੁਣ ਸਾਰਾ। ਚਿਕਨ ਮੈਰੀਨੇਟ ਕਰਨ ਲਈ ਰੱਖਤਾ ਹੈਗਾ। ਤੇ ਇੱਧਰ ਮਾਨ ਸਾਹਿਬ ਦੀ ਬਹੁਤ ਮਿਹਨਤ ਲੱਗੀ ਚਿਕਨ ਮੈਰੀਨੇਟ ਕਰਨ 'ਚ। ਇੱਧਰ ਲਵ ਹੁਣ ਹਥਿਆਰ ਲਈ ਫਿਰਦਾ ਹੱਥਾਂ 'ਚ।
ਅੱਜ ਵੱਢਿਆ ਜਾਣਾ ਕੋਈ।
ਉਹ ਕਿੱਥੇ ਰੱਖੀ ਟਰੇ?
ਤੇ ਇੱਧਰ ਆਪਣੀ ਭੱਠੀ ਵੀ ਲੱਗ ਗਈ ਆ, ਤਿਆਰ ਹੋ ਗਈ ਆ। ਕੋਲੇ ਮਘਦੇ ਪਏ ਨੇ ਮਿੱਠੇ ਮਿੱਠੇ। ਬਹੁਤ ਹੌਲੀ ਹੌਲੀ ਫਿਰ ਸ਼ੁਰੂਆਤ ਕਰਦੇ ਆ ਆਪਾਂ। ਤੇ ਉਹ ਆਪਣੇ ਦੋ ਪਰਿੰਦੇ ਪਹੁੰਚ ਚੁੱਕੇ ਨੇ, ਉਹ ਦੇਖੋ ਡੁਬਕੀਆਂ ਮਾਰਨ, ਉਹ ਲੈ ਰਹੇ ਆਨੰਦ ਪੂਰਾ। ਅਸੀਂ ਥੋੜ੍ਹੀ ਸੈਟਿੰਗ ਕਰ ਲਈ ਸੀ, ਵੜਦੇ ਆਂ ਵਿੱਚ ਪਾਣੀ 'ਚ। ਓਕੇ ਜੀ, ਧੰਨਵਾਦ।
ਚੱਲ ਰਹੀ ਆ, ਹੁਣ ਕਰ ਰਹੇ ਆ ਆਪਾਂ ਬਾਰਬੀਕਿਊ ਦੀ ਤਿਆਰੀ। ਕੋਇਲੇ ਜੇ ਮਘਣ ਲੱਗ ਪਣ, ਅੱਗ ਲਾ ਤੀ ਆ। ਤੇ ਆਹ ਬਾਈ ਜੀ ਆਪਣੇ ਕਰਦੇ ਨੇ, ਮੁੰਡੇ ਉਹ ਨਹਾਉਂਦੇ ਪਏ ਨੇ ਉੱਥੇ। ਤੇ ਆਹ ਬਾਈ ਜੀ ਤਿਆਰੀ ਕਰਦੇ meat the. Hopefully everything is gonna be fine and let's go.
ਲਓ ਜੀ, ਇੱਧਰ ਹੁਣ ਆਪਣੇ ਚਿਕਨ ਗ੍ਰਿਲ ਕਰਨ ਲਾਤਾ ਆਪਾਂ ਤੇ ਆਪਣੇ ਭਰਾ ਹੁਣੀ ਚਿੱਲ ਕਰਨਾ ਸ਼ੁਰੂ ਕਰਤਾ ਉੱਤੇ। ਮਾਨ, ਇੱਧਰ ਦੇਖ ਮਾੜਾ ਜਿਹਾ। ਚੱਕੋ, ਤੇਰੀ ਗਲਾਸੀ ਕਿੱਧਰ ਆ?
ਮੈਂ ਪੀਂਦਾ ਹੀ ਨਹੀਂ ਯਾਰ।
ਹਾਏ, ਅੱਛਾ, ਪੀ ਵੀ ਗਿਆ, ਪੀ ਕੇ ਸੈੱਟ ਵੀ ਗਿਆ।
ਬੰਦਾ ਉਦਾਂ ਵੀ ਤੇ ਖਾਣ ਮੇਰੀ ਜਾਨ ਆ।
ਮੈਂ ਪੀਂਦਾ ਨਹੀਂ ਵੀਰੇ, ਮੈਨੂੰ ਨਾ ਬਦਨਾਮ ਕਰਦੀ ਆ ਦੁਨੀਆ, ਬਦਨਾਮ ਕਰਦੀ ਆ।
ਅੱਛਾ, ਬੱਲੇ, ਐਦਾਂ ਵੀ ਹੁੰਦਾ, ਇਹਦਾ ਨਾਂ ਹੀ ਬਦਨਾਮ ਪਾ ਦਈਏ।
ਦੁਨੀਆ ਬਦਨਾਮ ਕਰਦੀ ਆ।
ਇਹ ਹੈਗਾ ਆਪਣਾ ਸਾਡਾ ਮਨਕੀਰਤ ਔਲਖ, ਕਿਉਂਕਿ ਇਹ ਹੋਇਆ ਆ 18 ਸਾਲਾਂ 'ਚ ਬਦਨਾਮ। ਇਹਨੇ 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵੇਂ ਜਾ ਕੇ ਹੋਇਆ ਬਦਨਾਮ।
26ਵੇਂ ਜਾ ਕੇ ਬਦਨਾਮ ਹੋ ਗਿਆ।
ਸਹੀ ਆ, ਸਹੀ ਆ। ਚਲੋ ਜੀ, ਨਾ ਏਦਾਂ ਹੀ।
ਇਹ ਜਦੋਂ ਜੰਮਿਆ ਸੀ, ਘਰਦੇ ਕਹਿੰਦੇ ਕੀ ਹੋਇਆ? ਡਾਕਟਰ ਕਹਿੰਦਾ ਬਦਨਾਮੀ ਹੋ ਗਈ ਐ।
ਉਹ ਨਹੀਂ, ਗੱਲ ਤਾਂ ਸੁਣ ਬਾਬਾ, ਇੱਕ ਮੱਛੀ ਸਾਨੂੰ ਵੀ ਲਿਆਉਣੀ ਚਾਹੀਦੀ ਸੀਗੀ ਫਿਰ।
Very good. ਲਓ ਜੀ, ਆਹ ਦੇਖੋ ਇੱਧਰ ਹੁਣ ਹੋਈਆਂ ਡਿਸ਼ ਤਿਆਰ ਸਾਰੀਆਂ। ਕਿਆ ਬਾਤ ਆ। ਹਾਂਜੀ ਲਵਦੀਪ, ਕਿੱਦਾਂ ਬੋਲੋਗੇ, ਕੀ ਦੱਸੋਗੇ ਹੁਣ ਕੁਛ? ਕਿੱਦਾਂ ਲੱਗ ਰਿਹਾ ਇੱਥੇ?
ਜੀ ਦੇਖੋ, ਮੁੱਛ ਖੜ੍ਹੀ ਆ, ਅੱਖ ਲੜੀ ਆ।
Very good.
ਸਹੀ ਆ ਨਾ ਜੀ? ਆਓ, ਚਿੱਲ ਕਰੋ, ਖਾਓ ਪੀਓ, ਐਸ਼ ਕਰੋ ਮਿੱਤਰੋ।
Very good. ਇੱਧਰ ਰਵੀ ਸਾਹਿਬ ਕੀ ਬੋਲਣਗੇ?
ਵੱਡੇ ਭਰਾ ਸਾਡੇ।
ਕੀ ਬੋਲੋਗੇ? ਬੋਲੋ ਕੁਛ, ਦੱਸੋ।
ਬਹੁਤ ਵਧੀਆ, ਬਹੁਤ ਰੰਗੀਨ।
ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ ਇੱਥੇ?
ਬਹੁਤ ਵਧੀਆ, ਆਏ ਹਾਏ ਹਾਏ ਹਾਏ।
ਪੂਰਾ ਆਨੰਦ ਆ ਰਿਹਾ?
ਆਨੰਦ ਆ ਰਿਹਾ, ਆਨੰਦ ਆ ਰਿਹਾ ਪੂਰਾ।
ਆਏ ਹਾਏ ਹਾਏ, ਤੇ ਮੈਨੂੰ ਇੱਕ ਗੱਲ ਚੇਤੇ ਆਉਂਦੀ ਸੀ।
ਹਾਂਜੀ, ਹਾਂਜੀ, ਬੋਲੋ, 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 ਬੋਲੋ।
ਨਹੀਂ, ਨਹੀਂ ਜੀ, ਹਾਏ ਹਾਏ, ਬਹੁਤ ਵਧੀਆ ਜੀ, ਹਾਏ।
ਬਹੁਤ ਵਧੀਆ। ਚਲੋ ਹੁਣ ਮਾਨ ਸਾਹਿਬ ਦੀ ਵਾਰੀ ਹੈ ਜੀ, ਦੱਸੋ ਤੁਹਾਨੂੰ ਕਿੱਦਾਂ ਫੀਲ ਹੋ ਰਿਹਾ?
ਸਾਰੇ ਜਣੇ ਆਪਣੀਆਂ ਫੈਮਲੀਆਂ ਨਾਲ ਆਓ ਇੱਥੇ। ਇੱਥੇ ਆਪਣਾ ਰੌਣਕ ਮੇਲਾ ਕਰੋ, ਬਹੁਤ ਵਧੀਆ ਮਾਹੌਲ ਆ ਇੱਥੇ ਦਾ। ਇਹ ਕੁਦਰਤ, ਇਹ ਹੁੰਦੀ ਅਸਲੀ ਕੁਦਰਤ।
Very good.
ਠੀਕ ਆ, ਜ਼ਰੂਰ ਇੱਕ ਵਾਰੀ ਇੱਥੇ ਵਿਜ਼ਿਟ ਕਰੋ। ਬਾਕੀ ਗੁੱਡ ਲੱਕ।
ਗਾਣਾ ਕੋਈ ਨਾ ਕੋਈ ਨਾ ਹੋਰ ਸ਼ਬਦ, ਦੋ ਸ਼ਬਦ ਹੋਰ।
ਨਾਲੇ ਕੋਈ ਟਿਕਟ ਨਹੀਂ ਹੈਗੀ, ਸਾਰਾ ਕੁਝ ਫ੍ਰੀ ਹੈ ਇੱਥੇ। ਆਪਣਾ ਬਸ ਇਹ ਆ ਵੀ
ਓਬਵੀਅਸਲੀ ਇੱਥੇ ਆ, obviously everything is free. So ਤੁਸੀਂ ਇੱਥੇ ਆਪਣੀ ਛਤਰੀ ਲੈ ਕੇ ਆਓ, ਆਪਣੀ ਕੁਰਸੀ ਲੈ ਕੇ ਆਓ, ਘਰੋਂ ਟੇਬਲ ਲੈ ਕੇ ਆਓ, ਜੋ ਵਟਐਵਰ ਤੁਸੀਂ ਚਾਹੁੰਦੇ ਹੋ ਨਾ, ਇੱਥੇ ਲੈ ਕੇ ਆ ਸਕਦੇ ਆ। ਆਪਣਾ ਖਾਣ ਪੀਣ ਦਾ ਸਮਾਨ, ਇੱਥੇ ਬਾਰਬੀਕਿਊ ਕਰਨੀ, ਜੋ ਮਰਜ਼ੀ ਤੁਸੀਂ ਲਿਆ ਸਕਦੇ ਆ। ਇੱਥੇ ਤੁਹਾਨੂੰ ਕੋਈ ਕੁਝ ਨਹੀਂ ਕਹਿ ਸਕਦਾ।
ਬਿਲਕੁਲ, ਇੱਥੇ ਇੰਜੋਏ ਕਰੋ ਬਸ ਆਪਣਾ। ਜੇ ਤੁਹਾਨੂੰ ਹਫ਼ਤੇ ਦੇ ਵਿੱਚ ਇੱਕ ਅੱਧਾ ਦਿਨ ਮਿਲਦਾ, ਦੋ ਦਿਨ ਮਿਲਦੇ ਹੈਗੇ, ਉਹਨੂੰ ਚਿੱਲ ਕਰੋ ਬਸ। ਫੈਮਿਲੀ ਦੇ ਨਾਲ ਆਓ, ਯਾਰਾਂ ਦੋਸਤਾਂ ਨਾਲ ਘੁੰਮੋ, ਜਿੱਦਾਂ ਮਰਜ਼ੀ ਇੰਜੋਏ ਕਰੋ ਬਸ।
ਆਪਣੀ ਜ਼ਿੰਦਗੀ ਦਾ ਇੱਕ ਇੱਕ ਮਿੰਟ ਵੀ ਵਿਅਰਥ ਨਾ ਜਾਣ ਦਿਓ।
ਬਸ।
ਇਹੋ ਜਿਹੀ ਜਗ੍ਹਾ ਤੇ ਆਓ, ਕੁਦਰਤ ਦੇ ਆਨੰਦ ਮਾਣੋ।
ਬਸ, ਨਾਲੇ ਫ੍ਰੀ ਆਫ ਕਾਸਟ ਆ, ਕੋਈ ਪੈਸਾ ਨਹੀਂ, ਕੁਛ ਨਹੀਂ। ਬਸ ਇਹ ਆ ਵੀ ਜੋ ਤੁਸੀਂ ਆਪਣਾ ਲੈ ਕੇ ਆਉਣਾ, ਆਪਣਾ ਲੈ ਕੇ ਆਉਣਾ ਸਮਾਨ ਸਾਰਾ। ਤੇ ਉਹ ਦੇਖੋ ਉਧਰ ਯਾਦਵਿੰਦਰ ਸਿੰਘ ਆਪਦਾ ਨਹਾ ਰਿਹਾ। ਉਹ ਦੇਖੋ, ਉਹ ਆਪਦਾ ਹੀ ਚਿੱਲ ਕਰਦਾ ਫਿਰਦਾ। ਉਹਨੇ ਵੀ ਇੰਡੀਆ ਫੋਨ ਲਾਇਆ ਹੋਇਆ ਅੱਜ, ਅੱਜ ਚਿੱਲ ਕਰੂਗਾ ਪੂਰਾ। ਇੱਧਰ ਆਪਾਂ ਛਤਰੀ ਲਾਈ ਹੋਈ ਆ ਤੇ ਆਹ ਆਪਣਾ ਥੱਲੇ ਤੌਲੀਆ ਵਗੈਰਾ, ਟਾਵਲ ਵਿਛਾਇਆ ਹੋਇਆ, ਗ੍ਰਿਲ ਚੱਲਦੀ ਪਈ ਹੈ ਪੂਰੀ ਪ੍ਰੋਪਰ ਐਨ। ਬਸ ਚਿੱਲ ਫਨ ਵੀ ਚੱਲਦਾ ਪਿਆ ਨਾਲ ਦੀ ਨਾਲ।
ਲੰਮੀ ਨਹੀਂ, ਲੰਮੀ ਨਹੀਂ, ਲੰਮੀ ਨਹੀਂ।
ਲੋ ਜੀ, ਆਹ ਦੇਖੋ ਬੰਦੇ ਆਪਣੇ ਫੇਰ ਰਸਤੇ ਵਿੱਚ ਪਾਣੀ ਦਿਖਿਆ ਇਹਨਾਂ ਨੂੰ, ਫੇਰ ਵਿੱਚ ਡਿੱਗੇ ਆ ਪਾਣੀ ਦੇ ਵਿੱਚ ਹੁਣ। ਆਹ ਦੇਖੋ।
ਹੱਥ ਕੱਢੇ ਸੀ ਨਾ, ਹੱਥ ਕੱਢੇ ਨੇ, ਥੱਲੇ ਪੈਰ ਲਾਏ ਸੀ ਮੈਂ।
ਯਾਰ ਆਂਦੇ ਨਹੀਂ ਪਏ।
ਥੱਲੇ ਪੈਰ ਲਾਏ ਸੀ।
ਚੱਲ ਆ ਰਵੀ।
ਆ ਚਾਸਾ। ਓ!
ਕੋਈ ਨਾ ਲੋ, ਕੋਈ ਨਾ, ਮੈਂ ਬੈਠਾ ਇੱਥੇ।
ਆ ਦੇ ਰਵੀ, ਆ ਦੇਖ, ਮੇਰੇ ਪੈਰ ਥੱਲੇ ਲੱਗੇ ਆ, ਦੇਖ, ਆ ਮੇਰੇ ਪੈਰ ਥੱਲੇ ਲੱਗੇ ਆ। ਦੱਸ ਮੈਨੂੰ ਪਾੜ ਕੇ ਭੈਣ ਚੋ ਆਪ ਰੁਕ ਗਿਆ।
ਯਾਰ ਨਾਲ ਤਾਂ ਆਓ ਸਾਰੇ, ਫੇਰ ਜਾਣੀਏ।
ਆਇਆ ਤੂੰ ਤੇ ਆ।
ਸਾਰੇ ਜਾਈਏ ਯਾਰ।
ਆਹੋ, ਤੁਸੀਂ ਨਹਾ ਲਓ, ਮੈਂ ਬੈਠਾ ਇੱਥੇ, ਮੈਂ ਕਿਹੜਾ
ਆ ਵੇ, ਇੱਥੇ ਇੰਨਾ ਪਾਣੀ ਆ ਵੇ।
ਜੂਸ ਵਗੈਰਾ ਪੀ ਕੇ ਯਾਰ, ਪਿਆਸ ਲੱਗੀ ਹੋਈ।
ਆ ਪਾਣੀ ਸਾਰਾ ਆ ਪਾਣੀ ਸਾਰਾ ਸਹੀ ਆ।
ਹੁਣ ਚੱਲਾਂ ਮੈਂ ਥੱਲੇ। ਇਹ ਆ ਵੇ।
ਆ ਵੀ ਸਹੀ ਆ, ਇੱਥੇ ਵੀ ਸਹੀ ਆ, ਆ ਦੇ।
ਲੋ ਜੀ, ਹੁਣ ਆਪਣੇ ਬੰਦੇ ਨੇ ਕਰਤਾ ਐਂਡ ਤੇ ਹੁਣ ਹੋ ਗਿਆ ਇੱਥੋਂ ਕੰਮ ਸਾਰਾ, ਸ਼ਿਫਟ ਕਰਨ ਲੱਗਿਆ ਹੁਣ।
ਸਮਾਪਤੀ ਆ ਜੀ ਹੁਣ।
ਸਮਾਪਤੀ ਹੋ ਗਈ ਹੁਣ ਸਾਰੀ।
ਘਰਾਂ ਨੂੰ, ਘਰੇ ਬਹਿ ਕੇ ਲਾਉਂਦੇ ਕਲਾਸ। ਨਹੀਂ, ਨਹੀਂ।
ਆਹ ਸਾਰਾ ਕੁਛ ਹੁਣ ਜਿੰਨਾ ਵੀ ਹੈਗਾ ਗੰਦ ਗੁੰਦ ਪਿਆ ਇੱਥੇ, ਸਾਰਾ ਕੁਛ ਚੱਕ ਦੇਣਾ ਆਪਾਂ। ਹੁਣ ਸਮਾਪਤੀ ਹੋ ਗਈ, ਸਾਰਾ ਕੁਛ ਚੱਕਣ ਲੱਗੇ ਇੱਥੇ। ਆਹ ਧੋਤੀ ਹੈ ਸਾਰੀ, ਗਰਿੱਲ ਵਗੈਰਾ ਧੋਤੀ ਹੈ ਇੱਥੇ।
ਉਹ ਲੱਤ ਦੱਬ ਲੋ।
ਲੱਤ ਡਿੱਗੀ ਉੱਥੇ, ਕਹਿੰਦੇ ਲੱਤ ਡਿੱਗੀ, ਕਹਿੰਦੇ ਲੱਤ ਡਿੱਗੀ ਪਾਣੀ 'ਚ।
ਇਹ ਕਾਟੋ ਨੇ ਲੱਤ ਕਿੱਧਰ ਦੀ?
ਉਹ ਪਈ, ਉਹ ਲੱਤ ਲੱਭ ਗਈ, ਲੱਤ ਲੱਭ ਗਈ। ਮਾਨ ਨੇ ਲੱਤ ਲੱਭੀ ਬਈ।
ਮਾਨ ਨੇ ਹੀ ਦਿੱਤੀ ਆ, ਉਹਨੇ ਲੱਭਣੀ ਸੀ।
Very good. ਉਹ ਦੇਖੋ, ਸਫਾਈ ਬਹੁਤ ਪਸੰਦ ਕਰਦਾ ਬੰਦਾ ਇਹ, ਬਹੁਤ ਸਫਾਈ ਪਸੰਦ ਕਰਦਾ। ਆਹ ਦੇਖੋ ਜੀ, ਗਰਿੱਲ ਵੀ ਸਾਫ਼ ਕਰਤੀ ਸਾਰੀ ਹੁਣ ਐਨ ਚੰਗੀ ਤਰ੍ਹਾਂ ਰਗੜ ਕੇ। ਆਹ ਮਾਨ ਵੀ ਰਗੜਿਆ ਗਿਆ ਨਾਲ ਹੀ, ਥੋੜ੍ਹਾ ਜਿਹਾ ਬਚ ਗਿਆ ਫਿਰ ਵੀ। ਇੰਜੋਏ ਹੋ ਗਿਆ ਫੁੱਲ। ਤੇ ਹੁਣ ਆਪਾਂ ਤੁਰਨ ਲੱਗੇ ਇੱਥੋਂ ਤੇ ਤੁਹਾਨੂੰ ਦਿਖਾਉਂਦੇ ਹੁਣ ਰਸਤੇ ਦਾ ਸੀਨ ਕੀ ਆ। ਆਹ ਦੇਖੋ ਜੀ, ਇਹ ਹੁੰਦੇ ਮਿਹਨਤੀ ਬੰਦੇ। ਦੇਖੋ, ਸਾਰਾ ਕੁਝ ਖਾਧਾ ਪੀਤਾ, ਹੁਣ ਸਫਾਈ ਚੱਲ ਰਹੀ ਆ ਹੁਣ ਪੂਰੀ ਪ੍ਰੋਪਰ ਐਨ ਗਰਿੱਲ ਸਾਫ਼ ਹੋ ਰਹੀ ਆ।
ਭਾਈ, ਬਾਰ-ਬਾਰ ਪੈਸੇ ਲਾਉਣ ਤੇ ਥੋੜ੍ਹੀ ਰਹਿਣਾ।
ਬਿਲਕੁਲ, ਬਿਲਕੁਲ, ਬਿਲਕੁਲ।
ਪੈਸੇ ਭਲਾ ਮੇਰੇ ਲੱਗੇ ਹੋਣ, ਭਲਾ ਮੇਰੇ ਭਾਈ ਸੱਜਣ ਮਿੱਤਰ ਤੇ ਪੈਸੇ ਆ।
ਜਿਹਦੇ ਮਰਜ਼ੀ ਲੱਗੇ ਹੋਣ। ਬਿਲਕੁਲ।
ਲੋਕਾਂ ਨੂੰ ਨਹੀਂ ਕਦਰ ਹੈਗੀ, ਉਹ ਗੱਲ ਵੱਖਰੀ ਆ।
ਆ ਸਾਰਿਆਂ ਨੇ ਇੰਜੋਏ ਕਰ ਲਿਆ ਹੁਣ ਇੱਥੇ। ਖਿਲਾਰਾ ਪਿਆ ਹੁਣ, ਸਾਰਾ ਖਿਲਾਰਾ ਨਿਬੇੜਨਾ ਹੁਣ, ਦੇਖੀ ਚੱਲੋ ਹੁਣ। ਮਿੰਟ ਤੋਂ ਪਹਿਲਾਂ ਇਹ ਸਾਫ਼ ਕਰ ਦੇਣਾ ਆਪਾਂ। ਸਾਫ਼ ਕਰਕੇ ਤੁਹਾਨੂੰ ਦਿਖਾਉਂਦੇ ਫਿਰ। ਲੋ ਜੀ ਭਰਾਵੋ, ਆਪਾਂ ਚੱਲੇ ਹੁਣ ਵਾਪਸ। ਚਿੱਲ ਫਨ ਕਰ ਲਿਆ ਆਪਾਂ ਬਹੁਤ, ਤੇ ਹੁਣ ਆਪਾਂ ਚੱਲੇ ਵਾਪਸ ਸਾਰੇ। ਹਾਂਜੀ, ਕਿੱਦਾਂ ਲੱਗਿਆ ਅੱਜ ਦਾ ਦਿਨ ਤੁਹਾਨੂੰ?
ਬਹੁਤ ਵਧੀਆ। ਬੱਸ ਹੋ ਗਈ ਬੱਸ, ਪਾਣੀ ਚ ਨਹਾ ਨਹਾ ਕੇ ਦਿਮਾਗ ਖਰਾਬ ਕਰ ਲਿਆ।
ਮਾਨ ਸਾਹਿਬ, ਬੋਲੋਗੇ ਕੁਛ?
ਦਿਮਾਗ ਖਰਾਬ ਨਹੀਂ ਕਹਿੰਦੇ ਭਾਜੀ ਇਹਨੂੰ, ਕਹਿੰਦੇ ਕੁਦਰਤ ਦੇ ਨਜ਼ਾਰੇ ਲੈਣੇ।
ਲੈ ਫਿਰ।
ਠੀਕ ਹੈ ਜੀ। ਅਸੀਂ ਤਾਂ ਕੁਦਰਤ ਦੇ ਆਨੰਦ ਪੂਰੇ ਮਾਣਨੇ ਆ, ਤੁਸੀਂ ਵੀ ਮਾਣੋ, ਆਓ ਕਦੀ ਵੀਕਐਂਡ ਤੇ ਇੱਥੇ ਟਾਈਮ ਕੱਢ ਕੇ, ਬਹੁਤ ਵਧੀਆ ਮਾਹੌਲ ਆ ਇੱਥੇ ਦਾ। ਇਹਨੂੰ ਕਹਿੰਦੇ ਕੁਦਰਤ ਦਾ ਨਜ਼ਾਰਾ ਲੈਣਾ।
ਪੂਰਾ ਚਿੱਲ ਫਨ ਕੀਤਾ ਪੂਰਾ?
ਪੂਰਾ ਬਾਈ ਜੀ, ਪੂਰਾ।
ਹਾਂਜੀ ਯਾਦਵਿੰਦਰ ਜੀ, ਤੁਸੀਂ ਦੱਸੋ ਕੁਛ।
ਬੋਲਣਾ ਯਾਦ ਨਹੀਂ ਇੱਥੇ।
ਹੈਂ?
ਬੋਲਣਾ ਯਾਦ ਨਹੀਂ।
ਬੋਲਣਾ ਯਾਦ ਨਹੀਂ ਰਿਹਾ?
ਮੈਨੂੰ ਮੈਨੂੰ ਵੀ ਉਹੀ ਸੁਣਿਆ।
ਮੈਂ ਕਿਹਾ ਬੋਲਣਾ ਯਾਦ ਨਹੀਂ ਰਿਹਾ। ਬਾਈ ਆ ਥੋੜ੍ਹਾ ਜਿਹਾ ਬੰਦਾ ਘੱਟ ਬੋਲਦਾ ਤਾਂ ਕਰਕੇ।
ਬਾਈ ਜੀ ਨੇ ਖਾਧਾ ਸਮਾਨ।
ਬਿਲਕੁਲ।
ਬਾਈ ਹੁਣਾਂ ਘਰੇ ਜਗ੍ਹਾ ਆ। ਬਾਈ ਪੈਗ ਨਹੀਂ ਲਾਉਂਦਾ ਬਾਈ, ਸੁੱਕਾ ਮਾਲ ਖਾਂਦਾ।
ਬਸ, ਬਸ।
ਗੁੱਡ। ਹਾਂਜੀ, ਕਿੰਨਾ ਟਾਈਮ ਰਹਿ ਗਿਆ ਆਪਾਂ ਨੂੰ ਪਹੁੰਚਣ ਨੂੰ?
ਬਸ ਜੀ, 10-15 ਮਿੰਟ ਦੀ ਗੱਲ ਆ। ਆਵਾਜ਼ਾਂ ਵਹਿ ਗਈਆਂ ਆ, ਰੋਕ ਲਓ ਉਹਦਾ।
ਆ ਲੋ ਜੀ, ਆਪਾਂ ਪਹੁੰਚ ਗਏ ਆ ਆਪਣੇ ਸ਼ਹਿਰ ਦੇ ਵਿੱਚ।
In 500 meters, at the roundabout, take the fourth exit and stay on Strada Statale 9 via
ਲੋ ਜੀ, ਸਾਰੇ ਯਾਰ ਖੁਸ਼ ਨੇ ਬਈ?
ਪੂਰਾ।
ਲੋ ਜੀ, ਆਪਾਂ ਪਹੁੰਚ ਗਏ ਹੁਣ।
ਬੱਸ ਹੋਈ ਪਈ ਆ
ਆਪਣੇ ਸ਼ਹਿਰ ਦੇ, ਬੱਸ ਹੋ ਗਿਆ ਤਾਂ ਬਹੁਤ ਤੈਰੇ ਆ ਪਾਣੀ ਦੇ ਵਿੱਚ ਹਨਾ।
ਤੇ
ਥੱਕ ਗਏ ਯਾਰ ਰਾਤਾਂ।
ਬਾਈ ਜੀ ਦਾ ਧੰਨਵਾਦ ਸਾਡੇ ਨਾਲ ਆਉਣ ਦਾ ਸਾਰਿਆਂ ਦਾ, ਤੇ ਧੰਨਵਾਦ ਤੁਹਾਡਾ ਜਿਹੜੇ ਇਸ ਵੇਲੇ ਸਾਡੇ ਨਾਲ ਉਦੋਂ ਦੇ ਜੁੜੇ ਰਹੇ ਨੇ। ਤੇ ਹੋਪਫੁਲੀ ਇਦਾਂ ਹੀ ਤੁਹਾਨੂੰ ਨਿਊ ਕੰਟੈਕਟ ਦਵਾਂਗੇ, ਕੰਟੈਂਟ, ਸੌਰੀ, ਕੰਟੈਂਟ ਦਵਾਂਗੇ ਤੇ ਹੋਪਫੁਲੀ ਤੁਸੀਂ ਸਾਡੇ ਨਾਲ ਜੁੜੇ ਰਹੋ like all the way. Okay, so and we see you guys next time. Bye.
ਲਓ ਜੀ, ਆਪਾਂ ਪਹੁੰਚ ਗਏ ਆਪਣੇ ਸ਼ਹਿਰ ਦੇ ਵਿੱਚ ਹੁਣ। ਓਕੇ, ਬਾਏ ਜੀ, ਫੇਰ ਮਿਲਦਾ ਤੁਹਾਨੂੰ ਨਵੇਂ ਕੰਟੈਂਟ ਦੇ ਵਿੱਚ।
Bye bye.
Okay, bye bye, good night, see you again.